ਸਾਡੀ ਨਸ਼ਾ ਛੱਡਣ ਵਾਲੀ ਉਹਨਾਂ ਦੀ ਲਵਾਉਣ ਵਾਲੀ ਇਹਦੇ ਜੇ ਗਾਹ ਨੂੰ ਸਾਡਾ ਇੱਥੇ ਕੋਈ ਨੁਕਸਾਨ ਨਾ ਹੈ ਹਾਂ ਹਾਂ ਠੀਕ ਹੈ ਰੁਪਏ ਵਾਲੇ ਰਿਆ ਮਜੀਠੀਏ ਦੇ ਵੀ ਤੋਮ ਤਾਂ ਲੱਗਦੀਆਂ ਦੀ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ ਕਿ ਇਹ ਸਾਨੂੰ ਆਉਂਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੀ ਉਹ ਕਹਿੰਦਾ ਤਾਂ ਭਗਵੰਤ ਮਾਨ ਗੱਲ ਭਗਵੰਤ ਮਾਨ ਜੇਲ ਹੀ ਨਹੀਂ ਚਲਾਉਂਦਾ ਜੇਲ ਹੀ ਮਜੀਠੀਆ ਚਲਾਉਂਦਾ ਚਾਹੀ ਪੰਥ ਨੂੰ ਦਾਦੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨੁਕਸਾਨ ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ ਜੋ ਸੱਪ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਇਹ ਕਿ ਮੈਨੂੰ ਇਹ ਵੀ ਇੱਥੇ ਗੱਲ ਸੋਹਣੇ ਨਾਲ ਦੱਸੀ ਏ ਕਹਿੰਦੇ ਜੇ ਮੰਤਰੀ ਤੈਨੂੰ ਲੋਕ ਸੁਣਦੇ ਐ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨਿਸ਼ਾਨ ਕਰਾਇਆ ਜਾਵੇ ਇਹਨਾਂ ਨੂੰ ਅਮਰਤਪਾਲ ਦੀਆਂ ਬਾਹਾਂ ਕੱਟੀਆਂ ਜਾਣ ਤੇ ਉਹ ਖੇਲ ਦੇ ਵਿੱਚ ਫੇੜਦਾ ਬਿਨਾ ਮੰਨੋ ਵਿਰੋਧੋਂ ਮੈਨੂੰ ਪੁਲਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ ਤੈਨੂੰ ਸੱਟ ਆਇਆ ਸਾਡੇ ਤੋਂ ਗਲਤੀ ਹੋ ਗਈ ਮੈਨੂੰ ਮੂੰਹ ਵੱਡੇ ਵੱਡੇ ਆਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਤੇਰਾ ਕਸੂਰ ਹੀ ਕੋਈ ਨਹੀਂ ਸੀ ਸੋਸ਼ਲ ਮੀਡੀਆ ਉੱਪਰ ਪ੍ਰਧਾਨ ਮੰਤਰੀ ਬਾਜੇ ਦੇ ਇੱਕ ਆਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਇਹ ਨਵੀਂ ਆਡੀਓ ਪ੍ਰਧਾਨ ਮੰਤਰੀ ਬਜਟੇ ਦੇ ਵੱਲੋਂ ਜੇਲ੍ਹ ਦੇ ਵਿੱਚੋਂ ਰਿਲੀਜ਼ ਕੀਤੀ ਗਈ ਹੈ ਜਿਸ ਦੇ ਵਿੱਚ ਵਿਕਰਮ ਦੀਪ ਸਿੰਘ ਮਜੀਠੀਆ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਹਨ ਉਹਨਾਂ ਦਾ ਕਹਿਣਾ ਹੈ ਵਿਕਰਮ ਦੀਪ ਸਿੰਘ ਮਜੀਠੀਆ ਅਤੇ ਸਰਕਾਰ ਰਲ ਕੇ ਸਾਡਾ ਜੇਲ੍ਹ ਵਿੱਚ ਨੁਕਸਾਨ ਕਰਵਾਉਣਾ ਚਾਹੁੰਦੀ ਹੈ ਪ੍ਰਧਾਨ ਮੰਤਰੀ ਬਜਟੇ ਵੱਲੋਂ ਸਰਕਾਰ ਦੇ ਅਤੇ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਵੀ ਗੰਭੀਰ aarop ਲਗਾਏ ਗਏ ਹਨ ਉਹਨਾਂ ਦਾ ਕਹਿਣਾ ਹੈ ਛੇ ਸੁਪਰੀਡੈਂਟ ਅਤੇ ਬਿਕਰਮਜੀਤ ਸਿੰਘ ਮਦੀਤਿਆ ਦੇ ਕੁਝ ਬੰਦੇ ਸਾਨੂੰ ਜੇਲ੍ਹ ਵਿੱਚ ਜਾਣ ਬੁੱਝ ਕੇ ਨਜਾਇਜ਼ ਤੰਗ ਪਰੇਸ਼ਾਨ ਕਰਦੇ ਹਨ ਉਸ ਦੇ ਬੰਦੇ ਜੇਲ੍ਹ ਦੇ ਵਿੱਚ ਚਿੱਟੇ ਦੀ ਬਲੈਕ ਕਰਦੇ ਹਨ ਅਤੇ ਸਾਡਾ ਕੰਮ ਹੈ ਚਿੱਟੇ ਨੂੰ ਬੰਦ ਕਰਨਾ ਇਸ ਲਈ ਸਾਡਾ ਉਹਨਾਂ ਨਾਲ ਟਕਰਾਅ ਵੀ ਹੋ ਸਕਦਾ ਹੈ ਪ੍ਰਧਾਨ ਮੰਤਰੀ ਵੱਜ ਕੇ ਨੇ ਕਿਹਾ ਜੇ ਸਾਡਾ ਜਾਣੀ ਨੁਕਸਾਨ ਹੁੰਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਪੰਜਾਬ ਸਰਕਾਰ ਜੇਲ੍ਹ ਪ੍ਰਸ਼ਾਸਨ ਅਤੇ ਬਿਕਰਮਜੀਤ ਸਿੰਘ ਮਦੀਤਿਆ ਹੋਣਗੇ ਸਾਨੂੰ ਸੁਣਾਉਣੀ ਹੈ ਪੂਰੀ ਆਡੀਓ ਜਿਹੜੀ ਸੋਸ਼ਲ ਮੀਡੀਆ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਈਰਲ ਹੋ ਰਹੀ ਹੈ ਇਹ ਨਵੀਂ ਆਡੀਓ ਪ੍ਰਧਾਨ ਮੰਤਰੀ ਬਾਜਿਕੇ ਦੇ ਵੱਲੋਂ جیل ਦੇ ਵਿੱਚੋਂ ਰਿਲੀਜ਼ ਕੀਤੀ ਗਈ ਹੈ ਹੈਲੋ ਹੈਲੋ ਮਾਤਾ ਵੇ ਖਾਲਸਾ ਵੇ ਫਤਿਹ ਮੈਂ ਕਿੱਥੇ ਖਾਲਸਾ ਵੇ ਜਿੱਕੇ ਫਤਿਹ ਮਾ ਇਹਨਾਂ ਰਿਕਾਰਡਿੰਗ ਤੂੰ ਸੁਣ ਲਾ ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ মিডিਆ ਨੂੰ ਤੁਸੀਂ ਦੇ ਦੇਣੀ ਹੈ ਠੀਕ ਹੈ ਠੀਕ ਹੈ हां तो ਜਿੰਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ ਜਿੱਟੇ ਦਾ ਮੁੰਡੇ ਕੰਮ ਕਰਦੇ ਮਤਲਬ ਜਿੱਟੇ ਵਾਲੇ ਨੇ 40 50 50 ਕਿਲੋਨ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ ਠੀਕ ਹੈ ਤੇ ਬਾਕੀ ਵਿਚਾਰ ਧਾਰਾ ਇਹ ਹੱਦੀ ਨਸ਼ਾ ਛੱਡਣ ਵਾਲੀ ਉਹਨਾਂ ਦੀ ਚ ਲਵਾਉਣ ਵਾਲੀ ਇਹ ਤੇ ਜੇ ਕੱਲ੍ਹ ਨੂੰ ਸਾਡਾ ਇੱਥੇ ਕੋਈ ਨੁਕਸਾਨ ਆਏ ਹਾਂ ਠੀਕ ਹੈ ਬੇਵਕੂਫ ਦਿੱਤੂ ਸੁਬਰੀਟੈਂਟ ਤੇ ਥੱਲੇ ਵਾਲੇ ਦੋ ਸੁਬਰੀਟੈਂਟ ਭੰਗੂ ਏ ਤੇ ਇੱਕ ਹੋਰ ਏ ਅੱਛਾ ਇਹ ਤੁਹਾਨੂੰ ਦੱਸ ਸਕਦੇ ਆ ਕਿ ਪੁੱਤ ਨੂੰ ਦੱਸਿਆ ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨਾ ਮਰੋਂਦਾ ਹੀ ਗੱਲ ਸਾਫ਼ ਸੱਤੀ ਕਿ ਕੱਲ ਨੂੰ ਯਾਰ ਸਾਡਾ ਕੋ ਨੁਕਸਾਨ ਹੋ ਜਾਂਦਾ ਇੱਕ ਤੇ ਨੌਜੋ ਆਪ ਨੁਕਸਾਨ ਕਰਕੇ ਦੇ ਮੁੰਡਿਆਂ ਤੇ ਭਾ ਦੇਣਗੇ ਇੱਥੋਂ ਵਾਲਿਆਂ ਦੇ ਹਾਂ ਹਾਂ ਠੀਕ ਹੈ ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ ਹਾਂ ਠੀਕ ਹੈ ਠੀਕ ਹੈ ਭਾਈ ਤੇ ਵੀਡੀਓ ਪਾਈ ਜੋਂ ਜਿੱਦਾਂ ਦੀ ਇਹ ਵੀਡੀਓ ਪਾਈ ਏ ਆਂ ਐਂਦੀ ਮਟੀਟਗੀ ਵਾਲੀ ਹਸਪਤਾਲ ਚ ਆਹੋ ਇਹ ਇਹ ਵੀ ਤੈਨੂੰ ਪਤਾ ਬਲੀਕੇ ਦਾ ਬਲੀ ਕੀ ਆ ਰਿਹਾ ਮਜੀਠੀਏ ਦੇ ਵੀ ਤੋਮ ਤਾਂ ਲੱਗਦੀਆਂ ਦੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਸਾਡੀ ਉਦਨ ਦੀ ਕੋਈ ਦਵਾਈ ਬੂਟੀ ਇਹ ਸਾਨੂੰ ਆਂਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ ਇਹ ਮਜੀਠੀਏ ਦੇ ਟਾਈਮ ਤੇ ਮਜੀਦ ਸਿੱਧੂ ਹਿੱਲ ਕੇ ਆਏ ਅੱਛਾ ਨਹੀਂ ਜੇ ਮਜੀਠੀਆ ਮਜੀਠੀਆ ਬੋਲਦਾ ਸਾਡੇ ਤੇ ਤਾਂ ਅਸੀਂ ਹੋਰ ਤੇ ਬੋਲਦੇ ਤੇ ਉਹ ਕੀ ਤੇ ਸਾਲਾ ਲੱਗਦਾ ਸਾਡਾ ਹੂੰ ਤਾਰਾ ਤੂੰ ਮੇਰੀ ਤੁਹਾਨੂੰ ਸਰਕਾਰਾਂ ਦੇ ਕੰਮ ਹੈ ਮੈਨੂੰ ਟਾਈਮ ਲੱਗਦਾ ਭਗਵਾਨ ਸਮਾਨ ਭਗਵਾਨ ਤਾਂ ਜੇਲ ਹੀ ਨਹੀਂ ਚਲਾਉਂਦਾ ਜੇਲ ਹੀ ਮਜੀਠੀਆਂ ਚਲਾਉਂਦਾ ਠੀਕ ਹੈ ਠੀਕ ਹੈ ਹਾਂ ਹਾਂ ਸੀ ਕਿ ਉਹ ਕਿ ਇੱਥੇ ਆਲ ਪੌਂਦੀ ਸਿਮਰਜੀਤ ਕੌਰ ਜੀ ਇਹਨਾਂ ਦੀ ਉਹ ਨੰਨੀ ਛਾਂ ਜਿੱਤੀ ਹੈ ਹਾਂ ਠੀਕ ਹੈ ਠੀਕ ਹੈ ਹੂੰ ਹੂੰ ਇਹ ਜਿਹੜੇ ਉਹ ਜੇਲ੍ਹ ਮੈਨੂੰ ਤੇ ਲੱਗਦਾ ਉਹ ਇਹਨਾਂ ਦੇ ਪਿੱਛੂ ਨੇ ਕਿੰਨੇ ਇੱਥੇ ਮਲਾਜਮ ਨੇ ਸੁਪਰੀਟੈਂਡੈਂਟ ਨੇ ਹਾਂ ਠੀਕ ਹੈ ਹਾਂ ਹਾਂ ਸਾਰੇ ਇਹਨਾਂ ਦੇ ਪਿੱਛੂ ਤੇ ਇੱਕ ਪੰਥ ਨੂੰ ਤਾੜੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨਕਸਾਨ ਸਿੱਧੂ ਮੂਸੇ ਵਾਲੇ ਦਾ ਨਕਸਾਨ ਹੋ ਗਿਆ ਜੋ ਸਾਫ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹਾਂ ਠੀਕ ਹੈ ਠੀਕ ਹੈ ਵੀ ਹਾਂ ਹਾਂ ਕੱਦੇ ਦਾ ਨਕਸਾਨ ਹੋ ਗਿਆ ਕਈ ਨੌਜਵਾਨਾਂ ਦਾ ਨਕਸਾਨ ਹੋ ਗਿਆ ਹੁਣ ਇਹਨਾਂ ਨੂੰ ਇਹ ਕੀ ਮੈਨੂੰ ਇਹ ਵੀ ਇੱਥੇ ਗੱਲ ਸੁਣੇ ਨਾਲ ਦੱਸੀ ਏ ਇਹਦੇ ਜਿਵੇਂ ਮੰਤਰੀ ਤੈਨੂੰ ਲੋਕ ਸੁਣਦੇ ਆ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨਿਸ਼ਾਨ ਕਰਾਇਆ ਜਾਵੇ ਇਹਨਾਂ ਦੇ ਮੰਨ ਲਓ ਇਹਨਾਂ ਦੀਆਂ ਹਾਂ ਹਾਂ ਅਮਰਤਪਾਲ ਦੀਆਂ ਬਾਹਾਂ ਦੀ ਕਟੀਆਂ ਜਾਣ ਬਾਹਾਂ ਹੀ ਆਂ ਸੀ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਜੇ ਮੈਂ ਗੱਲ ਮਾਤਾ ਕਹਿਣਾ ਚਾਹਣਾ ਕਿ ਜਦੋਂ ਦਾ ਮੈਂ ਅਮਰਤੀ ਛਕਿਆ ਹੁਣ ਮੈਂ ਅਜੇ ਤੱਕ ਹੋਰਾਂ ਦੀ ਗੱਲ ਨਹੀਂ ਕੀਤੀ ਮੈਂ ਕਿਹੜਾ ਮਾੜਾ ਕੰਮ ਕੀਤਾ ਹੀ ਅਮਰਤੀ ਛਕਿਆ ਸੀ ਮਾਤਾ ਛਕਾ ਚੰਗਾ ਕੰਮ ਹੀ ਕੀਤਾ ਹੈ ਭਲਾ ਹੀ ਕਰਦੇ ਆਪਾਂ ਲੋਕਾਂ ਦਾ ਮਾਤਾ ਮੈਨੂੰ ਖੇਲ ਦੇ ਵਿੱਚ ਫੇੜਦਾ ਬਿਨਾ ਮੰਨੋ ਵਿਰੋਧ ਤੋਂ ਮੈਨੂੰ ਪੁਲਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ ਇਹਨੂੰ ਛੱਟਿਆ ਸਾਡੇ ਤੋਂ ਗਲਤੀ ਹੋ ਗਈ ਮੈਨੂੰ ਮੂੰਹੋਂ ਵੱਡੇ ਵੱਡੇ ਆਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਤੇਰਾ ਕਸੂਰ ਹੀ ਕੋਈ ਨਹੀਂ ਸੀ ਹਾਂ ਹਾਂ ਤੇ ਮੈਂ ਕਿਹਾ ਕਿ ਕਸੂਰ ਤੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ ਉਹ ਵੀ ਅਮਰਤੀ 嗯。Uh huh.